ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜਾਂ ਕੋਈ ਮਰਦਾ ਆਸ਼ਿਕ ਲੋਕੋ, ਜਾਂ ਫਿਰ ਕਰਮਾਂ ਵਾਲਾ। ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਨੀ ਪੀੜਾਂ ਦਾ ਪਰਾਗਾ ਭੁੰਦੇ। ਅਜਿਹੇ ਬੋਲ ਜੋ ਸਦੀਆਂ ਤੱਕ ਜੀਵਤ ਰਹਿਣਗੇ ਤੇ ਜੀਵਤ ਰਹੇ ਆ। ਆਪਾਂ ਗੱਲ ਕਰਨ ਜਾ ਰਹੇ ਹਾਂ Shiv Kumar Batalvi ਜੀ, ਜਿਨ੍ਹਾਂ ਦਾ ਜਨਮ ਬਟਾਲੇ ਵਿੱਚ ਹੋਇਆ ਔਰ ਅੱਜ ਉਹਨਾਂ ਦੀ ਇਕਵੰਜਵੀਂ ਬਰਸੀ ਦੇ ਮੌਕੇ ਤੇ ਆਪਾਂ ਉਹਨਾਂ ਦੇ ਘਰ ਪਹੁੰਚੇ ਹਾਂ, ਜਿੱਥੇ ਨਾਲ ਉਹਨਾਂ ਦੇ ਰਜੀਵ ਜੀ ਸਾਡੇ ਨਾਲ ਨੇ। ਆਪਾਂ ਗੱਲਬਾਤ ਕਰਾਂਗੇ। ਰਜੀਵ ਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ Shiv Kumar Batalvi ਜੀ ਦੇ ਤੁਸੀਂ ਕੀ ਲੱਗਦੇ?
ਦੇਖੋ ਜੀ, ਮੈਂ Shiv Kumar Batalvi ਜੀ ਦਾ ਭਤੀਜਾ, ਉਹ ਮੇਰੇ ਚਾਚਾ ਜੀ ਸੀ। ਮੇਰੇ ਫਾਦਰ ਸਾਹਿਬ ਉਹਨਾਂ ਦੇ ਵੱਡੇ ਬ੍ਰਦਰ ਸਨ ਔਰ ਇਸ ਰਿਸ਼ਤੇ ਨਾਤੇ ਹੀ ਮੈਂ ਉਹਨਾਂ ਦਾ ਭਤੀਜਾ ਔਰ ਮੈਂ ਹੀ ਇਸ ਵੇਲੇ ਇਸ ਘਰ 'ਚ ਰਹਿ ਰਿਹਾ। ਇਹ ਸਾਡਾ ਪੁਸ਼ਤੈਨੀ ਘਰ ਹੈ।
ਜੇ ਗੱਲ ਕੀਤੀ ਜਾਵੇ ਤੇ ਜ਼ਰਰੇ ਜ਼ਰਰੇ ਦੇ ਉੱਤੇ ਜੋ ਕੁਛ Shiv Kumar Batalvi ਜੀ ਨੇ ਆਪਣੇ ਕਲਮ ਰੂਪੀ ਮੋਤੀਆਂ ਵਿੱਚ ਪਰੋਇਆ, ਸਿਰਜਿਆ ਹੋਇਆ ਇਤਿਹਾਸ ਆ, ਇੱਕ ਮੂੰਹ ਬੋਲਦੀ ਇੱਕ ਤਸਵੀਰ ਆ। ਜੇ ਆਪਾਂ ਰੁੱਖਾਂ ਦੀ ਗੱਲ ਕਰੀਏ ਤੇ ਪ੍ਰਕਿਰਤੀ ਨਾਲ ਜੁੜੇ ਹੋਣ ਕਾਰਨ ਬਹੁਤ ਸਾਰੀਆਂ ਰਚਨਾਵਾਂ ਅਜਿਹੀਆਂ ਹਨ ਜਿਹੜੀਆਂ ਕਿ ਬਹੁਤ ਵਧੀਆ ਲੈਵਲ ਦੇ ਨਾਲ ਲਿਖੀਆਂ ਗਈਆਂ। ਜੇ ਆਪਾਂ ਗੱਲ ਕੀਤੀ ਜਾਵੇ ਤੇ ਸ਼ਾਇਦ ਕੋਈ ਕਵੀ ਇਸ ਲੈਵਲ ਤੇ ਨਹੀਂ ਲਿਖ ਸਕਦਾ। ਕੀ ਕਹਿਣਾ ਚਾਹੋਗੇ?
ਇਹਦੇ 'ਚ ਕੋਈ ਸ਼ੱਕ ਨਹੀਂ ਹੈ ਜੀ, ਸ਼ਿਵ ਬਟਾਲਵੀ ਦੀ ਜਿਹੜੀ ਦੇਣ ਆ ਸਾਡੇ ਪੰਜਾਬ ਸਾਹਿਤ ਨੂੰ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਉਹਨਾਂ ਨੇ ਜੋ ਵੀ ਲਿਖਿਆ ਆਪਣੀ ਰੂਹ ਤੋਂ ਲਿਖਿਆ ਔਰ ਉਸ ਇੰਨਾ ਕੁ ਜ਼ਿਆਦਾ ਮਤਲਬ ਉਹਨਾਂ ਨੇ ਐਕਸਟਰੀਮ ਤੱਕ ਲਿਖ ਦਿੱਤਾ ਕਿ ਇਸ ਤੋਂ ਅੱਗੇ ਸ਼ਾਇਦ ਲਿਖਣਾ ਮੁਮਕਿਨ ਨਹੀਂ ਹੈ। ਔਰ ਉਹਨਾਂ ਦੀ ਪੋਇਟਰੀ ਨੂੰ ਮੈਂ ਸਮਝਦਾ ਕਿ ਉਹ ਇੱਕ ਬਾਣੀ ਦੀ ਤਰ੍ਹਾਂ, ਜਿਸ ਤਰ੍ਹਾਂ ਇੱਕ ਬਾਣੀ ਸਾਡੇ ਪੀਰ ਪੈਗੰਬਰਾਂ ਨੇ ਲਿਖੀ ਹੈ, ਉਸੇ ਤਰ੍ਹਾਂ ਪੰਜਾਬ ਦੀ ਸ਼ਾਇਰੀ ਦੇ ਵਿੱਚ ਸ਼ਿਵ ਬਟਾਲਵੀ ਨੇ ਆਪਣੀ ਪੋਇਟਰੀ ਲਿਖੀ ਹੈ।
ਜੇ ਗੱਲ ਕੀਤੀ ਜਾਵੇ ਤੇ ਇਸ ਧਰਤੀ ਦੀ, ਇਸ ਧਰਤੀ ਦੇ ਵਿੱਚ ਗੁਰੂ ਪੀਰ, ਸੂਰਵੀਰ ਯੋਧੇ, ਲਿਖਾਰੀ ਬਹੁਤ ਸਾਰੇ ਹੋਏ, ਪਰ ਉਹਨਾਂ ਵਿੱਚੋਂ ਜੇ ਗੱਲ ਕੀਤੀ ਜਾਵੇ Shiv Kumar Batalvi ਦੀ, ਇੱਕ ਵਿਲੱਖਣ ਆਪਣੀ ਥਾਂ ਰੱਖਦੀ।
ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਸ਼ਿਵ ਬਟਾਲਵੀ ਆਪਣੀ ਤਰ੍ਹਾਂ ਦੇ ਇੱਕ ਇਕਲੌਤੇ ਸ਼ਾਇਰ ਸਨ ਜਿਨ੍ਹਾਂ ਨੇ ਆਪਣੇ ਸਮੇਂ ਦੇ ਉੱਤੇ ਹਰ ਉਸ ਮੁੱਦੇ ਨੂੰ ਮਤਲਬ ਡਿਸਕਸ ਕੀਤਾ ਜਾਂ ਉਹਦੇ ਆਪਣਾ ਪੱਖ ਰੱਖਿਆ ਬੜੀ ਮਜ਼ਬੂਤੀ ਦੇ ਨਾਲ, ਚਾਹੇ ਉਹ ਔਰਤ ਦਾ ਮੁੱਦਾ ਸੀ, ਕਿਉਂਕਿ ਉਸ ਸਮੇਂ ਤੇ ਔਰਤਾਂ ਦੀ ਹਾਲਤ ਜਿਹੜੀ ਆ ਉਹ ਠੀਕ ਨਹੀਂ ਸੀ। ਉਹਨਾਂ ਨੂੰ ਇੱਕ ਸਿਰਫ ਇੱਕ ਯੂਜ਼ ਦੀ ਚੀਜ਼ ਜਾਂ ਵਰਤੋਂ ਦੀ ਚੀਜ਼ ਸਮਝਿਆ ਜਾਂਦਾ ਸੀ, ਲੇਕਿਨ ਬਟਾਲਵੀ ਸਾਹਿਬ ਨੇ ਉਹਨਾਂ ਨੂੰ ਉਹਨਾਂ ਦਾ ਮੁਕਾਮ ਜਿਸ ਮੁਕਾਮ ਦੀ ਉਹ ਹੱਕਦਾਰ ਸੀ, ਉਸ ਲੈਵਲ ਤੇ ਉਹਨਾਂ ਨੇ ਔਰਤ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਦੇ ਉੱਤੇ ਉਹਨਾਂ ਦੀ ਪੋਇਟਰੀ ਨੂੰ ਕਿਹਾ ਗਿਆ ਕਿ ਸ਼ਿਵ ਬੜਾ ਐਡਵਾਂਸ ਲਿਖਦਾ, ਇਹਦੀ ਪੋਇਟਰੀ ਬੜੀ ਐਡਵਾਂਸ ਹੈ, ਬੋਲਡ ਹੈ, ਲੇਕਿਨ ਉਹਦੇ 'ਚ ਜਿੰਨੀ ਕੁ ਸੱਚਾਈ ਸੀ, ਇਸੇ ਲਈ ਸ਼ਿਵ ਬਟਾਲਵੀ ਸਾਹਿਬ ਨੂੰ ਆਪਣੇ ਸਮੇਂ ਦੇ ਦੌਰਾਨ ਇੱਕ ਬਹੁਤ ਹੀ ਵੱਡਾ ਸਨਮਾਨ ਵੀ ਮਿਲਿਆ, ਜਿਹਨੂੰ ਸਾਹਿਤ ਅਕਾਦਮੀ ਪੁਰਸਕਾਰ ਕਿਹਾ ਗਿਆ। ਔਰ ਉਸ ਇਹ ਸਨਮਾਨ ਸਿਰਫ ਇੱਕ ਔਰਤ ਦੇ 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 ਮਤਲਬ ਵਿਅਥਾ ਨੂੰ ਜਿਹੜਾ ਉਹਨਾਂ ਨੇ ਆਪਣੀ ਸ਼ਾਇਰੀ 'ਚ ਐਕਸਪੋਜ਼ ਕੀਤਾ ਲੂਣਾ ਦੇ ਰੂਪ ਦੇ ਵਿੱਚ, ਉਹਦਾ ਸਦਕਾ ਹੀ ਉਹਨਾਂ ਨੂੰ ਇਹ ਸਨਮਾਨ ਮਿਲਿਆ ਸੀ।
ਜੇ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਜੀਵਨ ਦੇ ਨਾਲ ਜੁੜੀਆਂ ਚੀਜ਼ਾਂ ਕੁਛ, ਉਹ ਆਪਣੇ ਦਰਸ਼ਕਾਂ ਨੂੰ ਜ਼ਰੂਰ ਆਪਾਂ ਦਿਖਾਵਾਂਗੇ। ਰਜੀਵ ਜੀ, ਉਹਨਾਂ ਦੇ ਜੀਵਨ ਨਾਲ ਜੁੜੀਆਂ ਪੁਰਾਤਨ ਚੀਜ਼ਾਂ ਜਿਹੜੀਆਂ, ਉਹ ਦਰਸ਼ਕਾਂ ਸਾਡੇ ਨੂੰ ਜ਼ਰੂਰ ਦੱਸੋ ਕਿ ਕਿਹੜੀਆਂ ਕਿਹੜੀਆਂ ਅੱਜ ਤੱਕ ਤੁਸੀਂ ਸੰਭਾਲ ਕੇ ਰੱਖੀਆਂ।
ਦੇਖੋ ਜੀ, ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਕਿ ਜਦੋਂ ਇੱਕ ਸ਼ਾਇਰ ਲਿਖਦਾ ਹੈ ਤੇ ਉਹ ਉਹਦੇ ਉਹਦੀ ਕਲਮ ਹੁੰਦੀ ਹੈ, ਉਹਦਾ ਉਹਦੀ ਉਹ ਕਾਪੀ ਹੁੰਦੀ ਹੈ ਔਰ ਉਹਦਾ ਟੇਬਲ ਹੁੰਦਾ। ਲੇਕਿਨ ਇਹਨਾਂ ਤਿੰਨਾਂ ਚੋਂ ਉਹਨਾਂ ਦਾ ਟੇਬਲ ਮੇਰੇ ਕੋਲ ਮੌਜੂਦ ਹੈ, ਜਿਹਦੇ 'ਚ ਕਿ ਸ਼ਿਵ ਬਟਾਲਵੀ ਜੀ ਨੇ ਆਪਣੀ ਮੈਕਸਿਮਮ ਪੋਇਟਰੀ ਇਸ ਟੇਬਲ ਤੇ ਹੀ ਲਿਖੀ ਹੋਈ ਹੈ ਔਰ ਇਹ ਟੇਬਲ ਉਸੇ ਸਮੇਂ ਦਾ, ਔਰ ਇਹ ਸਭ ਤੋਂ ਵੱਡੀ ਇੱਕ ਮੇਰੇ ਕੋਲ ਉਹਨਾਂ ਦੀ ਅਨਮੋਲ ਯਾਦਗਿਰੀ ਹੈ, ਜਿਹੜੀ ਕਿ ਮੈਂ ਬੜੀ ਸੰਜੋ ਕੇ ਰੱਖਿਆ ਹੋਇਆ, ਕਿਉਂਕਿ ਮੇਰੇ ਕੋਲੋਂ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਮੀਡੀਆ ਕਰਮੀ ਆਉਂਦੇ ਨੇ ਔਰ ਆ ਕੇ ਉਹ ਇਸ ਟੇਬਲ ਨੂੰ ਦੇਖ ਕੇ ਬੜੇ ਖੁਸ਼ ਹੁੰਦੇ ਨੇ। ਫਿਰ ਉਹਨਾਂ ਦੇ ਟਾਈਮ ਤੇ ਉਹਨਾਂ ਦੇ ਕੁਛ ਗਲਾਸਿਸ ਔਰ ਜਾਂ ਉਹਨਾਂ ਦੇ ਦੁਆਰਾ ਲਿਆਂਦੀਆਂ ਹੋਈਆਂ ਕੁਛ ਐਂਟੀਕ ਚੀਜ਼ਾਂ ਜਿਹੜੀਆਂ ਨੇ, ਉਹ ਸ਼ਿਵ ਬਟਾਲਵੀ ਜੀ ਦੀਆਂ ਮੈਂ ਅੱਜ ਵੀ ਸੰਜੋ ਕੇ ਰੱਖੀਆਂ, ਜਿਨ੍ਹਾਂ ਚੋਂ ਉਹਨਾਂ ਦੇ ਗਲਾਸਿਸ ਹੈ ਜਾਂ ਉਹਨਾਂ ਦੇ ਦੁਆਰਾ ਲਿਆਂਦੇ ਹੋਏ ਪੌਟਸ ਨੇ ਜਿਹੜੇ ਉਸ ਟਾਈਮ ਤੇ ਉਹ ਲੈ ਕੇ ਆਏ, ਜਾਂ ਕੁਛ ਐਸੀਆਂ ਚੀਜ਼ਾਂ ਜਿਹੜੀਆਂ ਉਹ ਇੰਗਲੈਂਡ ਜਦੋਂ ਗਏ ਸਾਂ ਉੱਥੋਂ ਲੈ ਕੇ ਆਏ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗਾ ਔਰ ਤੁਸੀਂ ਉਹ ਮੇਰੇ ਨਾਲ ਨਾਲ ਤੁਸੀਂ ਰਹੋਗੇ ਤੇ ਉਹਨਾਂ ਚੀਜ਼ਾਂ ਨੂੰ ਮੈਂ ਤੁਹਾਨੂੰ ਦਿਖਾ ਸਕਦਾ। ਔਰ ਦੂਸਰਾ, ਸ਼ਿਵ ਬਟਾਲਵੀ ਸਾਹਿਬ ਨੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਆਰਤੀ ਗਾਈ ਹੈ ਦਰਬਾਰ ਸਾਹਿਬ ਦੇ ਵਿੱਚ, ਮੈਂ ਕਿਹੜੇ ਹੰਝੂ ਦਾ ਦੀਵਾ ਬਾਲ ਕੇ ਤੇਰੀ ਆਰਤੀ ਗਾਵਾਂ, ਜਦੋਂ ਉਹਨਾਂ ਨੇ ਇਹ ਚੀਜ਼ ਗਾਈ, ਇਹ ਆਰਤੀ ਗਾਈ ਗਈ ਸ਼ਿਵ ਬਟਾਲਵੀ ਦੀ ਜੀ ਨੇ ਗਾਈ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਉਸ ਵੇਲੇ ਉਹਨਾਂ ਨੂੰ ਸ੍ਰੀ ਸ੍ਰੀ ਦਰਬਾਰ ਸਾਹਿਬ ਚੋਂ ਇਹ ਇੱਕ ਸਰੋਪਾ ਮਿਲਿਆ ਸੀਗਾ, ਜਿਹੜਾ ਕਿ ਅੱਜ ਵੀ ਮੇਰੇ ਕੋਲ ਇਹ ਮੌਜੂਦ ਹੈ ਔਰ ਉਹਨਾਂ ਦੀ ਯਾਦਗਿਰੀ ਨੂੰ ਤਾਜ਼ਾ ਕਰਦਾ।
ਆਪਾਂ ਗੱਲ ਜ਼ਰੂਰ ਕਰਾਂਗੇ ਕਿ ਸ਼ਿਵ ਕੁਮਾਰ ਬਟਾਲਵੀ ਜੀ ਤੇ ਅੱਜ ਪੀ ਐਚ ਡੀ ਕੀਤੀ ਜਾ ਰਹੀ ਹੈ। ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਸੀ ਤੇ ਉਹ ਕਿੱਥੋਂ ਤੱਕ ਪੜ੍ਹੇ ਆ, ਉਹਨਾਂ ਦੇ ਜੀਵਨ ਬਾਰੇ ਜਿਹੜੀਆਂ ਅਜਿਹੇ ਰਹੱਸ ਹੋਣਗੇ ਜਿਹੜੇ ਆਪਾਂ ਜਿਹੜੇ ਲੋਕ ਨਹੀਂ ਸਾਡੇ ਦਰਸ਼ਕ ਜਾਣਦੇ, ਉਹਨਾਂ ਬਾਰੇ ਜ਼ਰੂਰ ਦੱਸਿਓ।
ਦੇਖੋ ਜੀ, ਸ਼ਿਵ ਬਟਾਲਵੀ ਨੇ ਬੇਰਿੰਗ ਕਾਲਜ ਤੋਂ ਐਫ ਏ ਕੀਤੀ ਸੀ ਉਸ ਟਾਈਮ, ਅੱਜ ਪਲੱਸ ਟੂ, ਉਦੋਂ ਐਫ ਏ ਹੁੰਦੀ ਸੀਗੀ। ਐਫ ਏ ਕਰਨ ਤੋਂ ਬਾਅਦ ਉਹ ਓਵਰਸੀਅਰ ਦਾ ਕੋਰਸ ਕਰਨ ਸਾਡੇ ਦਾਦਾ ਜੀ ਨੇ ਉਹਨਾਂ ਨੂੰ ਬੈਜਨਾਥ ਭੇਜਿਆ, ਲੇਕਿਨ ਉਹ ਕੋਰਸ ਉਹਨਾਂ ਨੇ ਕੀਤਾ ਨਹੀਂ ਹੈ, ਉਹ ਪੂਰਾ ਨਹੀਂ ਸੀ ਕੀਤਾ, ਕਿਉਂਕਿ ਉਹਨਾਂ ਦਾ ਧਿਆਨ ਜਾਂ ਰੁਝੇਵਾਂ ਉਸ ਵੇਲੇ ਸ਼ਾਇਰੀ ਤੇ ਸੀਗਾ। ਤੇ ਉੱਥੇ ਵੀ ਜਾ ਕੇ ਉਹਨਾਂ ਨੇ ਉਹ ਸ਼ਾਇਰੀ ਹੀ ਲਿਖੀ ਹੈ ਕਿ ਇੱਕ ਪਹਾੜੀ ਲੜਕੀ ਤੇ ਵੀ ਉਹਨਾਂ ਨੇ ਉਸ ਟਾਈਮ ਦੇ ਉਸ ਵਕਤ ਤੇ ਉਹ ਸ਼ਾਇਰੀ ਲਿਖੀ ਸੀ। ਔਰ ਬਟਾਲਵੀ ਸਾਹਿਬ ਨੇ ਆਪਣੀ ਸ਼ਾਇਰੀ ਨੂੰ ਆਪਣੀ ਰੂਹ ਤੋਂ ਬਿਆਨ ਕੀਤਾ। ਇਸ ਵਜ੍ਹਾ ਨਾਲ ਉਹਨਾਂ ਦੀ ਉਸ ਤੋਂ ਬਾਅਦ ਸਟੱਡੀ ਤੇ ਉਹਨਾਂ ਨੇ ਆਪਣੀ ਜਾਰੀ ਨਹੀਂ ਰੱਖੀ, ਲੇਕਿਨ ਜੋ ਕੰਮ ਉਹ ਪੰਜਾਬ ਕਰਕੇ ਗਏ, ਉਹ ਉਸ ਕਾਰਨ ਉਹ ਅੱਜ ਵੀ ਅਮਰ ਨੇ।
ਬਿਲਕੁਲ ਵੇਖਿਆ ਜਾਂਦਾ ਜਾ ਸਕਦਾ ਹੈ ਕਿ ਅੱਜ ਜਿਹੜੀ ਉੱਚ ਕੋਟੀ ਦੀ ਵਿੱਦਿਆ ਜਿਹਨੂੰ ਆਪਾਂ ਕਹਿੰਦੇ ਆ, ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਪੀ ਐਚ ਡੀ ਵੀ ਕਰ ਰਹੇ ਆ। ਬਹੁਤ ਅਹ, ਕਿਹਾ ਜਾ ਸਕਦਾ ਵਾ ਕਿ ਇੱਕ ਜਿਸ ਲੈਵਲ ਤੇ ਉਹਨਾਂ ਨੇ ਲਿਖਿਆ, ਉਸ ਮੁਕਾਬਲੇ ਜੇ ਅੱਜ ਦੇਖਿਆ ਜਾਵੇ ਤੇ ਐਜੂਕੇਸ਼ਨ ਨਾ ਦੇ ਬਰਾਬਰ ਹੈ। ਪਰ ਫਿਰ ਵੀ ਉਹਨਾਂ ਨੇ ਜੋ ਕੁਛ ਇੰਨਾ ਡੂੰਘਾਈ 'ਚ ਲਿਖਿਆ, ਉਹਦਾ ਕੀ ਰਾਜ਼ ਕੀ ਹੋ ਸਕਦਾ?
ਉਹਦਾ ਰਾਜ ਇਹੋ ਹੀ ਹੈ ਕਿ ਦੇਖੋ ਤੁਸੀਂ ਅੱਜ ਸਾਡੀ ਬਾਣੀ ਲਿਖੀ, ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਦੇਖ ਲਓ ਜਾਂ ਜਿੰਨੇ ਵੀ ਸਾਡੇ ਪੀਰ ਫਕੀਰ ਸੀਗੇ, ਉਹਨਾਂ ਨੇ ਕੋਈ ਸਟੱਡੀ ਨਹੀਂ ਕੀਤੀ। ਉਹ ਸਾਰੇ ਕੁਦਰਤੀ ਇੱਕ ਮਤਲਬ ਬਾਣੀ ਦੀ ਤਰ੍ਹਾਂ ਉਹਨਾਂ ਕੋਲ ਜਿੰਨਾ ਵੀ ਅਸੀਂ ਆਪਾਂ ਗੁਰੂ ਗ੍ਰੰਥ ਸਾਹਿਬ ਹੀ ਦੇਖੋ, ਉਹ ਬਾਣੀ ਲਿਖੀ ਗਈ ਹੈ। ਗੁਰੂ ਨਾਨਕ ਸਾਹਿਬ ਜੀ ਬੋਲਦੇ ਸੀ, ਉਹਨਾਂ ਦੀ ਬਾਣੀ ਨੂੰ ਕਲਮਬੱਧ ਕਰ ਲਿਆ ਜਾਂਦਾ ਸੀ। ਕਬੀਰ ਸਾਹਿਬ ਬਾਣੀ ਬੋਲਦੇ ਸੀ, ਉਹਨਾਂ ਦੀ ਬਾਣੀ ਨੂੰ ਕਲਮਬੱਧ ਕਰ ਲਿਆ ਜਾਂਦਾ ਸੀ। ਲੇਕਿਨ ਪੋਇਟ ਜਿਹੜਾ ਹੁੰਦਾ, ਇਹ ਕੁਦਰਤੀ ਹੁੰਦਾ। ਇੱਥੇ ਸਾਡੀ ਦੁਨਿਆਵੀ ਪੜ੍ਹਾਈ ਲਿਖਾਈ ਕੰਮ ਨਹੀਂ ਆਉਂਦੀ, ਕਿਉਂਕਿ ਪੋਇਟ ਪੈਦਾਇਸ਼ੀ ਹੁੰਦਾ ਔਰ ਨੈਚੁਰਲ ਹੁੰਦਾ।
ਮੈਂ ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਕਿ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਔਰ ਨਾਲ ਦੀ ਨਾਲ ਦੱਸਿਆ ਜਾਵੇ ਕਿ ਜਿਹੜਾ ਸਨਮਾਨ ਲੈ ਰਹੇ ਨੇ ਸ਼ਿਵ ਕੁਮਾਰ ਬਟਾਲਵੀ ਜੀ, ਉਹਨਾਂ ਬਾਰੇ ਜ਼ਰੂਰ ਦੱਸਿਆ ਜਾਵੇ।
ਜੀ, ਮੈਂ ਤੁਹਾਨੂੰ ਹੁਣ ਸ਼ਿਵ ਬਟਾਲਵੀ ਜੀ ਦੀ ਉੱਨੀ ਸੌ ਪੈਂਹਠ ਦੀ ਅਹ, ਉਹਨਾਂ ਦਾ ਫੋਟੋਗ੍ਰਾਫ ਦਿਖਾਵਾਂਗਾ, ਜਿਹੜੇ ਕਿ ਉਸ ਸਮੇਂ ਦੇ ਰਾਸ਼ਟਰਪਤੀ ਡਾਕਟਰ ਜ਼ਾਕਿਰ ਹੁਸੈਨ ਨੇ ਉਹਨਾਂ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਉੱਨੀ ਸੌ ਪੈਂਹਠ ਦੇ ਵਿੱਚ ਇਸ ਪੁਰਸਕਾਰ ਨਾਲ ਨਵਾਜਿਆ ਸੀਗਾ, ਕਿਉਂ ਕਿ ਉਹਨਾਂ ਨੇ ਜਿਹੜਾ ਸ਼ਾਹਕਾਰ ਲੂਣਾ ਲਿਖਿਆ ਸੀ, ਇਹ ਉਹਦੀ ਬਦੌਲਤ ਹੀ ਉਹਨਾਂ ਨੂੰ ਇਹ ਸਨਮਾਨ ਉਸ ਸਮੇਂ ਦਿੱਤਾ ਗਿਆ।
ਜੇ ਆਪਾਂ ਗੱਲ ਕਰੀਏ ਸ਼ਿਵ ਕੁਮਾਰ ਬਟਾਲਵੀ ਜੀ ਦੇ ਉੱਤੇ ਇੰਨਾ ਜ਼ਿਆਦਾ ਲਿਖਿਆ ਗਿਆ ਕਿ ਇੱਕ ਕਈ ਐਪੀਸੋਡ ਵੀ ਬਣ ਜਾਣ ਤਾਂ ਵੀ ਉਹਨੂੰ ਦਰਸ਼ਕਾਂ ਸਾਹਮਣੇ ਰੱਖਣਾ ਬਹੁਤ ਔਖਾ। ਸੋ ਅੱਜ ਉਹਨਾਂ ਦੀ ਇਕਵੰਜਵੀਂ ਬਰਸੀ ਆ, ਜਿਸ ਮੌਕੇ ਤੇ ਆਪਾਂ ਉਹਨਾਂ ਦੇ ਘਰ ਪੁੱਜੇ ਆ ਤੇ ਦਰਸ਼ਕਾਂ ਨੂੰ ਅੱਜ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਆਪਾਂ ਇਸ, ਕਿਉਂਕਿ ਮੈਂ ਕਦੀ ਵੀ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਡੀ ਕਿਸੇ ਵੀ ਨਿਊਜ਼ ਨੂੰ ਲਾਈਕ ਤੇ ਸ਼ੇਅਰ ਕਰੋ, ਪਰ ਮੈਂ ਜ਼ਰੂਰ ਇਹ ਕਹਾਂਗਾ ਕਿ ਇਸ ਨਿਊਜ਼ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ ਤਾਂ ਕਿ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਉਹਨਾਂ ਦੇ ਇਤਿਹਾਸ ਬਾਰੇ, ਉਹਨਾਂ ਬਾਰੇ ਜਾਣਕਾਰੀ ਹੋ ਸਕੇ। ਜਿਸ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਜੀ ਦਾ ਨਾਮ ਆ, ਪਰ ਅਫਸੋਸ ਦੀ ਗੱਲ ਹੈ ਕਿ ਇੱਕ ਪਿਛਲੀਆਂ ਸਰਕਾਰਾਂ ਵੱਲੋਂ ਕੋਈ ਵੀ ਢੁਕਵੀਂ ਯਾਦਗਾਰ ਨਹੀਂ ਬਣਾਈ ਗਈ। ਇੱਕ ਸਿਰਫ ਸ਼ਿਵ ਐਡੀਟੋਰੀਅਮ ਬਣਾਇਆ ਗਿਆ, ਉਸ ਤੋਂ ਬਾਅਦ ਹੋਰ ਕੋਈ ਯਾਦਗਾਰ ਜਿਹੜੀ ਆ ਉਹ ਨਹੀਂ ਸਥਾਪਿਤ ਕੀਤੀ। ਕੀ ਸਮਝਦੇ ਹੋ?
ਮੈਂ ਅੱਜ ਦੇ ਦਿਨ ਉਹਨਾਂ ਦੀ ਇਕਵੰਜਵਾਂ ਬਰਸੀ, ਮੈਂ ਉਹਨਾਂ ਨੂੰ ਪ੍ਰਣਾਮ ਕਰਦਾ ਵਾਂ ਤੇ ਦੇਸ਼ ਦੇ ਲੋਕਾਂ ਨੂੰ ਮੈਂ ਕਹਿੰਦਾ ਵਾਂ, ਜਿੱਦਾਂ ਸ਼ਿਵ ਕੁਮਾਰ ਬਟਾਲਵੀ ਨੇ ਆਪਣਾ ਨਾਂ ਕਮਾਇਆ ਹੈ ਗਾਇਕ ਵਿੱਚ, ਇਸੇ ਤਰ੍ਹਾਂ ਜਿਹੜੇ ਗਾਇਕ ਨੇ ਇਸੇ ਤਰ੍ਹਾਂ ਨਾਂ ਕਮਾਉਣ, ਨਾ ਕਿ ਕਿਸੇ ਹੋਰ ਗਲਤ ਰਾਹ 'ਚ ਨਾ ਜਾਣ।
ਬਾਕੀ ਗੱਲ, ਜਿਹੜਾ ਸਾਡਾ ਆਡੀਟੋਰੀਅਮ ਬਣਿਆ ਸੀ, ਮੈਂ ਸਮਝਦਾ ਵਾਂ ਉਹਦੇ ਤੋਂ ਲੋਕ ਆਪਣਾ ਫਾਇਦਾ ਉਠਾ ਰਹੇ ਨੇ, ਫੋਟੋਆਂ ਬਣਾ ਰਹੇ ਨੇ ਵੱਡੀਆਂ ਵੱਡੀਆਂ, ਕਹਿ ਰਹੇ ਡੀਸੀ ਸਾਹਿਬ ਇਹ ਕੰਮ ਕਰਦੇ ਪਏ ਨੇ, ਐਮਐਲਏ ਸਾਹਿਬ ਇਹ ਕੰਮ ਕਰਦੇ ਪਏ ਨੇ, ਫਲਾਣਾ ਇਹ ਕੰਮ ਕਰਦਾ ਪਿਆ। ਕੋਈ ਕੰਮ ਨਹੀਂ ਹੋ ਰਿਹਾ। ਜਾ ਕੇ ਵੇਖੋ, ਦੋ ਦੋ ਚਾਰ ਚਾਰ ਫੁੱਟ ਘਾਹ ਬੀਜਿਆ ਪਿਆ। ਜਦੋਂ ਦਿਨ ਆਉਂਦਾ ਉਦੋਂ ਯਾਦ ਆਉਂਦੀ, ਅੱਗੇ ਪਿੱਛੇ ਕੋਈ ਯਾਦ ਨਹੀਂ। ਇਹਨਾਂ ਨੂੰ ਚਾਹੀਦੀ ਹੈ ਉੱਥੇ ਲਾਇਬ੍ਰੇਰੀ ਬਣੇ, ਵਧੀਆ ਬਣੇ, ਏਸੀ ਲੱਗਣ, ਅੰਦਰ ਕੰਟੀਨ ਹੋਵੇ, ਹਰ ਆਦਮੀ ਬਾਹਰੋਂ ਆਵੇ, ਅੰਦਰ ਠੰਡਾ ਪੀਵੇ, ਚਾਹ ਪੀਵੇ, ਜਾ ਕੇ ਵੇਖੇ ਉਹਨਾਂ ਦੀ ਉਹਨਾਂ ਦੀ ਜਾ ਕੇ ਵੇਖੇ ਜਾ ਕੇ। ਅੱਜ ਹਰ ਸਾਲ ਦੀ ਤਰ੍ਹਾਂ ਅਸੀਂ ਉਹਨਾਂ ਦੇ ਘਰ ਆਏ ਹਾਂ, ਜਿੱਥੋਂ ਪਿਛੋਕੜ ਜਿੱਥੇ ਪੈਦਾ ਹੋਇਆ। ਅਸੀਂ ਤੇ ਛੋਟੇ ਛੋਟੇ ਹਾਂ, ਅਸੀਂ ਵੇਖਦੇ ਰਹੇ ਹਾਂ, ਉਹਨਾਂ ਦੇ ਜੀਵਨ ਬਾਰੇ ਸਾਰਾ ਜਾਣਦੇ ਹਾਂ। ਪਰ ਅੱਜ ਜਿਹੜੇ ਲੋਕ ਨੇ ਆਪਣੇ ਨਿੱਜੀ ਫਾਇਦੇ ਵਾਸਤੇ ਜਾ ਕੇ ਫੋਟੋ ਖਿਚਾ ਕੇ ਕਹਿੰਦੇ ਸ਼ਿਵ ਕੁਮਾਰ ਬਟਾਲਵੀ ਦਾ ਯਾਦ ਕੀਤੀ। ਜੇ ਯਾਦ ਆਂਦੀ ਹੈ ਤੇ ਘਰ ਆਉਣ, ਉਹਨਾਂ ਦਾ ਇੱਕ ਪਿਛੋਕੜ ਵੇਖਣ, ਉਹਨਾਂ ਦੇ ਭਤੀਜੇ ਵੇਖਣ, ਉਹਨਾਂ ਦਾ ਪਰਿਵਾਰ ਵੇਖਣ, ਕਿੱਥੇ ਵੇ ਨਹੀਂ। ਇਹ ਸਾਰਾ ਕੰਮ ਰਾਜਨੀਤੀ ਹੋ ਰਿਹਾ। ਇਹਨਾਂ ਨੂੰ ਚਾਹੀਦਾ ਇਹ ਪਰਿਵਾਰ ਬਾਰੇ ਵੀ ਸਿਆਸੀ ਡਿਵੈਲਪਮੈਂਟ ਕਰਨ, ਪਰਿਵਾਰ ਦਾ ਨਾਮ ਉੱਚਾ ਹੋਵੇ।
ਬਿਲਕੁਲ ਇਸ ਤਰ੍ਹਾਂ ਚਾਹੀਦਾ ਕਿ ਸਕੂਲ ਦੇ ਵਿੱਚ ਇੱਕ ਵਿਸ਼ਾ ਜਿਹੜਾ ਉਹ ਸਪੈਸ਼ਲ ਰੱਖਿਆ ਜਾਵੇ, ਜਿਹਦੇ ਉੱਤੇ ਸ਼ਿਵ ਕੁਮਾਰ ਬਟਾਲਵੀ ਜੀ ਦਾ ਜਿਹੜਾ ਉਹ ਅਹ, ਜਿਹੜੀਆਂ ਰਚਨਾਵਾਂ ਨੇ ਉਹ ਬੱਚਿਆਂ ਨੂੰ ਪੜ੍ਹਾਈਆਂ ਜਾਣ, ਤਾਂ ਕਿ ਆਪਣੇ ਸਾਹਿਤ ਬਾਰੇ ਉਹ ਜਾਣਕਾਰੀ ਹਾਸਲ ਕਰ ਸਕਣ। ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹ ਚਾਹੁੰਦੇ ਹਾਂ, ਜਿਵੇਂ ਰਜੀਵ ਜੀ ਨੂੰ ਕਿਹਾ ਮੈਂ, ਮੈਂ ਵੀ ਅਸੀਂ ਕੱਲ੍ਹ ਆ ਰਹੇ ਹਾਂ ਤਾਂ ਮਨਾਉਣਾ ਹੈ। ਹਾਂ ਤਾਂ ਬਹੁਤ ਅੱਛੀ ਗੱਲ, ਬਹੁਤ ਉਪਰਾਲਾ ਕਰਦੇ ਪਏ ਹੋ। ਅਸੀਂ ਇਹਨਾਂ ਸਾਡੇ ਜਿਹੜੇ ਬੱਚੇ ਨੇ ਛੋਟੇ, ਉਹਨਾਂ ਨੂੰ ਕੀ ਪਤਾ ਸ਼ਿਵ ਕੁਮਾਰ ਬਟਾਲਵੀ ਕੌਣ ਹੈ? ਪਰ ਅਸੀਂ ਦੱਸਣਾ ਚਾਹੁੰਦੇ ਹਾਂ ਸ਼ਿਵ ਕੁਮਾਰ ਬਟਾਲਵੀ ਕੌਣ ਹੈ, ਜਿਨ੍ਹਾਂ ਨੇ ਚੰਗੀਆਂ ਕਲਾ, ਚੰਗੇ ਗੀਤ, ਧਾਰਮਿਕ ਸਾਡੇ ਵਿਚਾਰਧਾਰਾ ਦੇ ਰੱਖੇ ਹਨ, ਤਾਂ ਕਿ ਆਏ ਦਿਨ ਨੂੰ ਸਾਡੇ ਬੱਚੇ ਵੀ ਇਹਨਾਂ ਨੂੰ ਯਾਦ ਕਰ ਸਕਣ। ਤੇ ਜਿਵੇਂ ਤੁਸੀਂ ਕਿਹਾ, ਸਕੂਲ ਦੇ ਵਿੱਚ ਇੱਕ ਕਲਾਸ ਇੱਕ ਘੰਟਾ ਜਾਂ ਪੰਜ ਮਿੰਟ ਇਹਨਾਂ ਦੀ ਯਾਦਗਾਰ ਵਾਸਤੇ ਦੱਸਣਾ ਚਾਹੀਦਾ। ਤੇ ਮੈਂ ਚਾਹੁੰਦਾ ਵਾਂ ਹਰ ਸਕੂਲ, ਚਾਹੇ ਪ੍ਰਾਇਮਰੀ ਹੋਵੇ, ਚਾਹੇ ਸਰਕਾਰੀ ਹੋਵੇ, ਚਾਹੇ ਪ੍ਰਾਈਵੇਟ ਹੋਵੇ, ਹਰ ਸਕੂਲ ਦੇ ਵਿੱਚ ਕਲਾਕਾਰਾਂ ਦੀਆਂ ਖੂਬੀਆਂ, ਕਲਾਕਾਰਾਂ ਦੇ ਜਿਹੜੇ ਕੰਮ ਨੇ ਦੱਸਣੇ ਚਾਹੀਦੇ।
ਸੋ ਦੇਖ ਸਕਦੇ ਹੋ।
ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸ਼ਿਵ ਕੁਮਾਰ ਬਟਾਲਵੀ ਜੀ ਦੇ ਘਰ ਦੇ ਵਿੱਚ ਉਹਨਾਂ ਦੀ ਇਕਵੰਜਵੀਂ ਬਰਸੀ ਨੂੰ ਯਾਦ ਕਰਦੇ ਹੋਏ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅਸੀਂ ਇੱਥੇ ਇਕੱਤਰ ਹੋਏ ਹਾਂ। ਸ਼ਿਵ ਕੁਮਾਰ ਬਟਾਲਵੀ ਜੀ ਨੇ ਉਮਰ ਤੇ ਬਿਲਕੁਲ ਜਵਾਨੀ 'ਚ ਹੀ ਚਲੇ ਗਏ ਸੀ, ਜ਼ਿਆਦਾ ਨਹੀਂ ਭੋਗ ਸਕੇ, ਪਰ ਉਹਨਾਂ ਦੀਆਂ ਜਿਹੜੀਆਂ ਲਿਖਤਾਂ ਨੇ ਉਹ ਬਹੁਤ ਹੀ ਵੱਡੀਆਂ ਨੇ, ਜਿਹੜੀਆਂ ਨੇ ਅੱਜ ਸਾਡੀ ਮਾਂ ਬੋਲੀ ਪੰਜਾਬੀ ਨੂੰ ਬੜਾ ਵੱਡਾ ਮੁਕਾਮ ਦਵਾਇਆ। ਜਿੱਥੇ ਜਿੱਥੇ ਵੀ ਲੋਕ ਪੰਜਾਬੀ ਬੋਲਦੇ ਨੇ, ਉੱਥੇ ਉੱਥੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਉਹਨਾਂ ਦੀਆਂ ਲਿਖਤਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਤੇ ਖਾਸ ਕਰਕੇ ਉਹਨਾਂ ਸਾਡੇ ਬਟਾਲੇ ਦਾ ਨਾਂ ਜਿਹੜਾ ਬੜਾ ਰੋਸ਼ਨ ਕੀਤਾ ਤੇ ਇਹਨੂੰ ਬੜਾ ਬੁਲੰਦੀਆਂ ਤੇ ਪਹੁੰਚਾਇਆ। ਅਸੀਂ ਉਹਨਾਂ ਨੂੰ ਇਸੇ ਤਰ੍ਹਾਂ ਹੀ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਦੇ ਰਹਿਣਗੇ। ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਇੱਕ ਵਾਰੀ ਫੇਰ ਉਹਨਾਂ ਨੂੰ ਆਪਣੇ ਵੱਲੋਂ ਤੇ ਆਪਣੀ congress ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਜੈ ਹਿੰਦ।
ਅੱਜ ਅਸੀਂ ਸ਼ਿਵ ਕੁਮਾਰ ਬਟਾਲਵੀ ਜੀ ਦੇ ਘਰ ਉਹਨਾਂ ਦੀ ਇਕਵੰਜਵੀਂ ਬਰਸੀ ਦੇ ਉੱਤੇ ਸਾਰੀ congress ਪਾਰਟੀ ਤੇ ਹੋਰ ਵੀ ਸਾਰੇ ਸ਼ਹਿਰ ਦੇ ਲੋਕ ਜਿਹੜੇ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਦੇ ਗਾਏ ਹੋਏ ਗੀਤ ਤੇ ਉਹਨਾਂ ਦਾ ਨਾਮ ਇੱਦਾਂ ਹੀ ਚੱਲਦਾ ਰਹੇਗਾ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਬਰਸੀ ਉਹਨਾਂ ਦੀ ਮਨਾਉਂਦੇ ਰਵਾਂਗੇ। ਧੰਨਵਾਦ।
ਕਿ ਲੋਕਾਂ ਦੇ ਵਿੱਚ ਜਿੱਥੇ ਇੱਕ ਕਿਹਾ ਜਾ ਸਕਦਾ ਹੈ ਕਿ ਅੱਜ ਬਰਸੀ ਨੂੰ ਲੈ ਕੇ ਉਤਸ਼ਾਹ ਵੀ ਆ ਵੇਖਿਆ ਜਾ ਸਕਦਾ, ਤੇ ਨਾਲ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀਆਂ ਰਚਨਾਵਾਂ ਜਿਹੜੀਆਂ ਵਾ ਉਹ ਲੋਕਾਂ ਸਾਹਮਣੇ ਜਿਹੜੀਆਂ ਵਾ ਪੂਰੀ ਤਰ੍ਹਾਂ ਨਹੀਂ ਆ ਪਾਉਣਗੀਆਂ, ਜਿਸ ਕਾਰਨ ਕਿਤੇ ਨਾ ਕਿਤੇ ਰੋਸ ਵੀ ਸਾਹਮਣੇ ਨਜ਼ਰ ਝਲਕ ਰਿਹਾ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।